ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਜੱਟਾਂ ਦਾ ਮੁੰਡਾ ਸੀ, ਉਹਦਾ ਹੁਣੀ ਵਿਆਹ ਹੋਇਆ ਸੀ। ਉਹ ਮੀਆਂ ਬੀਵੀ ਹੋਈ ਸੀ ਬਸ ਦੋਨੋਂ। ਉਹਦੇ ਵੀਹ ਬਾਈ ਕਿੱਲੇ ਜ਼ਮੀਨ ਸੀ ਉਹਦੇ ਕੋਲੇ। ਉਹ ਠੇਕੇ ਤੇ ਦੇ ਦਿੰਦਾ ਸਾਰੀ ਪੈਲੀ ਆਪਦੀ। ਉਹ ਜਿਹੜਾ ਬੰਦਾ ਉਹਦੀ ਠੇਕੇ ਤੇ ਜ਼ਮੀਨ ਲੈਂਦਾ, ਉਹ ਤੀ ਚਾਲੂ ਪੂਰਾ ਠੱਗ ਬੰਦਾ। ਉਹ ਸੋਚਦਾ ਹੈ ਵੀ ਜੇ ਇਹਨੂੰ ਕਿਸੇ ਚੱਕਰ 'ਚ ਪਾ ਦਾਂ, ਫਸਾ ਦਾਂ, ਇਹਦੀ ਜਾਇਦਾਦ ਵੀ ਵਾਹੁੰਦਾ ਤਾਂ ਮੈਂ ਹੀ ਹਾਂ, ਮੇਰੇ ਕੋਲ ਰਹਿ ਜੇ, ਨਾਲੇ ਇਹਦੇ ਘਰ ਤੇ ਕਬਜ਼ਾ ਕਰ ਲਾਂ। ਉਹ ਇਹੋ ਜਿਹਾ ਕੁਛ ਸੋਚਦਾ ਭਾਈ। ਤਾਂ ਹੁਣ ਉਹ ਇੱਕ ਦਿਨ ਆਪਦੇ ਖੇਤ ਗੇੜਾ ਮਾਰਨ ਗਿਆ ਮੁੰਡਾ, ਉੱਥੇ ਹੀ ਉਹ ਵਗ ਗਿਆ। ਉਹਨੂੰ ਕਹਿਣ ਲੱਗਿਆ, ਕਹਿੰਦਾ ਤੈਨੂੰ ਬਾਈ ਰਾਜੇ ਦੀ ਕੁੜੀ ਯਾਦ ਕਰਦੀ ਤੀ, ਕਹਿੰਦਾ ਮੈਨੂੰ ਤਿੰਨ ਚਾਰ ਸੁਨੇਹੇ ਆ ਗਏ, ਕਹਿੰਦਾ ਮੈਂ ਤੈਨੂੰ ਕਹਿਣਾ ਭੁੱਲ ਜਾਂਦਾ। ਉਹ ਕਹਿੰਦਾ ਕਿਉਂ ਟਿੱਚਰਾਂ ਕਰਦਾ? ਕਹਿੰਦਾ ਮੈਥੋਂ ਰਾਜੇ ਦੀ ਕੁੜੀ ਨੇ ਕੀ ਕਰਾਉਣਾ, ਨਾ ਮੈਂ ਉਹਨੂੰ ਜਾਣਦਾ, ਨਾ ਉਹ ਮੈਨੂੰ ਜਾਣਦੀ ਹੈ। ਕਹਿੰਦਾ ਨਾ, ਝੂਠ ਨਹੀਂ ਮੈਂ ਬੋਲਦਾ, ਸੌਹਾਂ ਖਾ ਗਿਆ ਭਾਈ ਝੂਠੀਆਂ। ਕਹਿੰਦਾ ਉਹਨੇ ਮੈਨੂੰ ਤਿੰਨ ਚਾਰ ਸੁਨੇਹੇ ਆ ਗਏ ਵੀ ਤੈਨੂੰ ਭੇਜਾਂ ਮੈਂ। ਕਹਿੰਦਾ ਤੂੰ ਜਾ ਤਾਂ ਸਹੀ। ਕਹਿੰਦਾ ਬਾਗ 'ਚ ਕਹਿੰਦੀ ਤੀ ਮੈਨੂੰ ਬਾਗ 'ਚ ਮਿਲੇ ਆ ਕੇ। ਭਾਈ ਉਹਨੂੰ ਇੰਨਾ ਸੱਚ ਦਵਾਤਾ ਸੌਹਾਂ ਖਾ ਖਾ ਕੇ, ਕਹਿ ਕਹਿ ਕੇ, ਭਾਈ ਉਹ ਸੱਚ ਮੰਨ ਗਿਆ। ਉਹ ਘਰੇ ਆਇਆ, ਆ ਕੇ ਆਪਦੇ ਘਰ ਵਾਲੀ ਨੂੰ ਕਹਿਣ ਲੱਗਿਆ ਵੀ ਮੈਨੂੰ ਤਾਂ ਰਾਜੇ ਦੀ ਕੁੜੀ ਦਾ ਸੁਨੇਹਾ ਆਇਆ। ਉਹ ਕਹਿੰਦੀ ਤੈਥੋਂ ਉਹਨੇ ਕੀ ਕਰਾਉਣਾ? ਕਹਿੰਦਾ ਪਤਾ ਨਹੀਂ। ਭਾਈ ਹੁਣ ਉਹ ਡਰ ਗਈ ਵੀ ਨਾ ਮੇਰੇ ਕੋਈ ਬੱਚਾ ਹਲੇ, ਜਾਇਦਾਦ ਬਹੁਤ ਹੈ, ਵੀ ਕੀ ਹੈ ਜੇ ਰਾਜੇ ਦੀ ਕੁੜੀ ਨੇ, ਉਹ ਤਾਂ ਰਾਜੇ ਦੀ ਧੀ ਹੈ, ਇਹ ਤਾਂ ਭੱਜ ਕੇ ਵਿਆਹ ਕਰਾਊਗਾ ਉਹਦੇ ਨਾਲ, ਵੀ ਮੇਰਾ ਕੀ ਬਣੂ। ਭਾਈ ਉਹਨੇ ਖੱਟੀ ਲੱਸੀ ਤੀ, ਨਾਲੇ ਕੁਛ ਗੁਆਂਢੀਆਂ ਤੋਂ ਲਿਆ ਕੇ, ਉਹਨੇ ਤਾਂ ਜੱਗ ਭਰ ਕੇ ਲੱਸੀ ਦਾ ਉਹਨੂੰ ਖੱਟੀ ਲੱਸੀ ਪਿਆਤੀ। ਪਿਆ ਕੇ ਉਹਨੂੰ ਰੋਟੀਆਂ ਖਵਾਈਆਂ ਮੋਟੀਆਂ ਮੋਟੀਆਂ ਚਾਰ, ਕਹਿੰਦੀ ਲੈ ਖਾ ਪੀ ਕੇ ਰੱਜ ਕੇ ਜਾ। ਉਹ ਭਾਈ ਜਦੋਂ ਵਗ ਗਿਆ ਬਾਗ 'ਚ, ਹੁਣ ਉਹ ਖੱਟੀ ਲੱਸੀ ਪੀਤੀ ਹੋਈ ਤੀ, ਮੰਨਾ ਵਰਗੀਆਂ ਚਾਰ ਰੋਟੀਆਂ, ਉਹਨੂੰ ਜਾਂਦੇ ਨੂੰ ਨੀਂਦ ਆ ਗਈ, ਉਹ ਤਾਂ ਪੈ ਗਿਆ ਉੱਥੇ। ਪਿਆ ਹੋਇਆ ਤਾਂ ਸੌਂ ਗਿਆ, ਮੂੰਹ ਤੇ ਰੁਮਾਲ ਧਰ ਲਿਆ। ਤਾਂ ਰਾਜੇ ਦੀ ਕੁੜੀ ਆਈ ਹੋਣੀ ਹੈ, ਉਹਨੇ ਦੇਖਿਆ ਵੀ ਕੌਣ ਪਿਆ ਮੇਰੇ ਬਾਗ 'ਚ।
ਛੇੜਿਆ ਛੂੜਿਆ, ਹਿਲਾਇਆ ਹੁਲੂਇਆ, ਉਹ ਸੁੱਤਾ ਪਿਆ ਸੀ। ਉਹ ਆਪਦਾ ਰੁਮਾਲ ਉਹਦੇ ਮੂੰਹ 'ਤੇ ਧਰ ਗਈ, ਉਹ ਰੁਮਾਲ ਚੱਕ ਕੇ ਲੈ ਗਈ। ਚਲੋ ਜਦੋਂ ਉਹਨੂੰ ਕਿਤੇ ਅੱਖ ਖੁੱਲ੍ਹੀ, ਜਾਗ ਆਈ, ਉਹ ਕਹਿੰਦਾ ਇੱਥੇ ਤਾਂ ਕੋਈ ਨਹੀਂ ਆਇਆ। ਭਾਈ ਉਹ ਘਰ ਨੂੰ ਮੁੜਿਆ ਆ। ਘਰ ਵਾਲੀ ਕਹਿੰਦੀ ਕਿਉਂ ਮਿਲਿਆ ਆ? ਕਹਿੰਦਾ ਕਾਹਨੂੰ, ਉੱਥੇ ਤਾਂ ਕੋਈ ਨਹੀਂ ਆਇਆ। ਕਹਿੰਦਾ ਮੈਂ ਤਾਂ ਸੌਂ ਗਿਆ ਉੱਥੇ, ਵੀ ਕੋਈ ਆਇਆ ਨਹੀਂ ਗਿਆ ਨਹੀਂ ਉੱਥੇ ਤਾਂ। ਉਹ ਕਹਿੰਦੀ ਆ ਜਿਹੜਾ ਤੇਰੇ ਰੁਮਾਲ ਦਿਸਦਾ ਲਵੇ, ਕਹਿੰਦੀ ਇਹ ਤੇਰਾ ਤਾਂ ਹੈ ਹੀ ਨਹੀਂ, ਤੇਰਾ ਤਾਂ ਰੁਮਾਲ ਬਦਲ ਗਿਆ। ਉਹ ਕਹਿੰਦਾ ਹਾਂ, ਕਹਿੰਦਾ ਇਹ ਤਾਂ ਮੇਰਾ ਨਹੀਂ ਹੈ। ਉਹ ਕਹਿੰਦੀ ਫਿਰ ਰਾਜੇ ਦੀ ਕੁੜੀ ਦਾ ਹੋਊ ਇਹ ਇੰਨਾ ਸੋਹਣਾ ਰੁਮਾਲ। ਭਾਈ ਦੂਜੇ ਦਿਨ ਉਹਨੂੰ ਕਹਿੰਦੀ, ਉਹਨੇ ਕਿਹਾ ਵੀ ਸੱਚੀ ਗੱਲ ਹੈ। ਉਹਨੂੰ ਕਹਿੰਦੀ ਲੈ ਅੱਜ ਤੈਨੂੰ ਮੈਂ ਤਿਆਰ ਤੂਰ ਕਰਕੇ ਭੇਜਦੀ ਹਾਂ, ਕਹਿੰਦੀ ਤੂੰ ਅੱਜ ਜਾ। ਭਾਈ ਉਹਨੂੰ ਤਾਂ ਵਧੀਆ ਕੱਪੜਾ ਲੀੜਾ ਪਵਾ ਕੇ ਟੌਰ ਲਵਾ ਕੇ ਭੇਜਤਾ, ਕਹਿੰਦੀ ਅੱਜ ਜਾ ਤੂੰ। ਤਾਂ ਗਾਹਾਂ ਵਗ ਗਿਆ, ਰਾਜੇ ਦੀ ਕੁੜੀ ਵੀ ਆਈ, ਦੋਨੇ ਕੋਲੇ ਗੱਲਾਂ ਮਾਰਦੇ ਨੇ ਕਿ ਉਹ ਮੁੰਡਾ ਬਣਦਾ ਤਣਦਾ ਸੀ, ਬਹੁਤ ਸੋਹਣਾ ਸੀ। ਵਜ਼ੀਰ ਦੀ ਨਿਗਾਹ ਪੈ ਗਏ ਦੋਨੇ। ਵਜ਼ੀਰ ਨੇ ਸੋਚਿਆ ਵੀ ਕਿਉਂ ਨਾ ਜੇ ਇਹਨਾਂ ਨੂੰ ਇੱਥੇ ਅੰਦਰ ਹੀ ਬੰਦ ਕਰਦਾ, ਵੀ ਰਾਜੇ ਨੂੰ ਦਿਖਾਵਾਂ, ਫਿਰ ਰਾਜੇ ਦੀ ਬੇਇੱਜ਼ਤੀ ਹੋਊਗੀ ਵੀ ਉਹਦੀ ਧੀ ਪਤਾ ਨਹੀਂ ਕਿਹਦੇ ਨਾਲ ਖੜ੍ਹੀ ਗੱਲਾਂ ਮਾਰਦੀ ਹੈ, ਵੀ ਅੰਦਰ ਬੰਦ ਕਰ ਦਿੰਨਾ, ਕਹਿੰਦਾ ਵੀ ਰਾਜੇ ਦੀ ਬੇਇੱਜ਼ਤੀ ਕਰੂੰ ਤੜਕੇ ਨੂੰ ਵੀ ਤੇਰੀ ਧੀ ਅਤੇ ਆਹ ਬੰਦਾ ਫੜੇ ਗਏ ਨੇ ਅੰਦਰੋਂ। ਭਾਈ ਉਹਨੇ ਤਾਂ ਉਵੇਂ ਹੀ ਕਰਿਆ, ਉਹਨੇ ਤਾਂ ਕਰਤਾ ਗੇਟ ਬੰਦ। ਹੁਣ ਉਹਨੇ ਕਹਿ ਕੇ ਭੇਜਿਆ ਤੀ ਆਪਦੇ ਘਰ ਵਾਲੇ ਨੂੰ, ਕਹਿੰਦੀ ਜੇ ਕੋਈ ਔਖ ਸੌਖ ਆ ਗਈ ਨਾ ਮੁਸ਼ਕਿਲ, ਤਾਂ ਕਹਿੰਦੀ ਕਿਵੇਂ ਨਾ ਕਿਵੇਂ ਮੈਨੂੰ ਸੁਨੇਹਾ ਲਾ ਦੀ, ਮੈਂ ਆਪੇ ਇੰਤਜ਼ਾਮ ਕਰੂੰ ਤੈਨੂੰ ਛਡਾਉਣ ਦਾ। ਭਾਈ ਉਹਨੇ ਗਾਹਾਂ ਇੱਕ ਮੋਰੀ ਜੀ ਦੇ ਵਿੱਚ ਖੜ੍ਹ ਗਿਆ ਜਾ ਕੇ, ਮੋਰੀ ਸੀ ਉੱਥੇ ਖੜ੍ਹ ਕੇ ਜਦੋਂ ਦੇਖਿਆ ਵੀ ਕੋਈ ਲੰਘੂ ਕਰੂ, ਤਾਂ ਉਹਦਾ ਹੀ ਗੁਆਂਢੀ ਕੁਦਰਤੀ ਕੋਈ ਲੰਘ ਰਿਹਾ ਸੀ। ਉਹਨੂੰ ਹਾਕ ਮਾਰ ਕੇ ਕਹਿਣ ਲੱਗਿਆ, ਓਏ ਸਾਡੇ ਘਰੇ ਇੱਕ ਨਾ ਉਹ ਫਲਾਨੇ ਦੇ ਘਰੇ ਸੁਨੇਹਾ ਲਾ ਦੀ ਵੀ ਤੁਹਾਡੀ ਗਊ ਗਾਦ 'ਚ ਗੱਡੀ ਖੜ੍ਹੀ ਹੈ ਉੱਥੇ, ਬਚਦੀ ਹੈ ਤਾਂ ਬਚਾ ਲਓ, ਨਹੀਂ ਤਾਂ ਉਹ ਮਰ ਜੂਗੀ ਉੱਥੇ ਡੁੱਬ ਉਹਦੇ 'ਚ ਗਾਰ 'ਚ ਗੜ ਗਈ। ਭਾਈ ਉਹਨੇ ਜਾ ਕੇ ਸੁਨੇਹਾ ਲਾਤਾ। ਹੁਣ ਉਹ ਸਮਝ ਗਈ ਵੀ ਫਸ ਗਿਆ। ਉਹ ਕਹਿੰਦੀ ਹਾਂ, ਕਹਿੰਦੀ ਮੈਨੂੰ ਤਾਂ ਪਤਾ ਹੀ ਤੀ ਵੀ ਮਰੂ ਇਹ ਤਾਂ ਗਾਰ 'ਚ ਗੱਡ ਕੇ। ਭਾਈ ਉਹਨੇ ਕੀ ਕਰਿਆ, ਖੀਰ ਪ੍ਰਸ਼ਾਦ ਬਣਾਇਆ, ਸਬਜ਼ੀ ਰੋਟੀ ਬਣਾਈ, ਥਾਲ ਦੇ ਵਿੱਚ ਪਾ ਕੇ ਸੋਹਣਾ ਸੂਟ ਪਾਇਆ ਹੀ, ਘੁੰਡ ਕੱਢ ਕੇ ਉੱਥੇ ਆ ਗਈ।
ਤਾਂ ਬਾਰ 'ਚ ਜਿਹੜੇ ਪਹਿਰੇ ਵਾਲੇ ਖੜ੍ਹੇ ਤੇ ਉਹਨਾਂ ਨੂੰ ਕਹਿਣ ਲੱਗੀ ਵੀ ਵੀਰੋ, ਮੈਂ ਅੱਜ ਰੋਟੀ ਕਰੀ ਤੀ, ਵੀ ਆਹ ਤਾਂ ਤੁਹਾਡੇ ਵਾਸਤੇ ਲਿਆਈਆਂ, ਨਾਲੇ ਉਹਨਾਂ ਨੂੰ ਦੇਤੀ, ਨਾਲੇ ਤਾਂ ਰੋਟੀ ਖਾਣ ਨੂੰ। ਕਹਿੰਦੀ ਵੀ ਜਿਹੜੇ ਇੱਥੇ ਅੰਦਰ ਵੀ ਬੰਦੇ ਹੋਣਗੇ ਕੋਈ, ਵੀ ਉਹਨਾਂ ਨੂੰ ਵੀ ਮੈਂ ਦੋ ਦੋ ਬੁਰਕੀਆਂ ਖਵਾਉਣੀਆਂ ਨੇ, ਤਾਂ ਮੇਰੀ ਰੋਟੀ ਲੱਗੂ, ਵੀ ਕੋਈ ਰਹਿ ਨਾ ਜਾਵੇ। ਇੱਕ ਕਹਿੰਦਾ ਵੀ ਨਾ ਭਾਈ, ਅੰਦਰ ਤਾਂ ਹੈਗੇ ਨੇ, ਵੀ ਪਰ ਹੁਕਮ ਨਹੀਂ ਜਾਣ ਦਾ ਰਾਜੇ ਦਾ, ਤਾਂ ਬੰਦ ਕਰਿਆ ਪਿਆ, ਜਿੰਦਾ ਲੱਗਿਆ ਹੋਇਆ। ਕਹਿੰਦੀ ਵੀਰੇ, ਚਾਬੀ ਤਾਂ ਤੁਹਾਡੇ ਕੋਲ ਹੀ ਹੋਊ ਭਾਈ। ਇਹ ਤਾਂ ਕਹਿੰਦੀ ਗਲਤ ਆ, ਫਿਰ ਮੇਰੀ ਤਾਂ ਰੋਟੀ ਨਹੀਂ ਲੱਗਣੀ। ਕਹਿੰਦੀ ਦੋ ਪੰਜ ਚਾਰ ਬੰਦਿਆਂ ਖਾਤਰ। ਕਹਿੰਦੀ ਕਾਇਕ ਬੰਦੇ ਨੇ? ਉਹ ਕਹਿੰਦਾ ਦੋ। ਕਹਿੰਦੀ ਹਾਏ, ਇਹ ਤਾਂ ਭਾਈ ਦੋ ਜਣਿਆਂ ਖਾਤਰ ਹੈ। ਕਹਿੰਦੀ ਮੇਰਾ ਤਾਂ ਸਾਰਾ ਕਰਿਆ ਕਤਰਿਆ ਖੂਹ 'ਚ ਪੈ ਜੂ। ਉਹ ਦੂਜਾ ਕਹਿਣ ਲੱਗਿਆ, ਉਹ ਕੋਈ ਨਾ, ਐਡੀ ਇਹ ਕੀ ਉਹ ਕਰ ਦੂਗੀ, ਕਿਧਰੇ ਚੱਕ ਕੇ ਲੈ ਜੂ ਉਹਨਾਂ ਨੂੰ, ਉਰੋਂ ਦੀ ਲੰਘੂਗੀ, ਇੱਥੋਂ ਦੀ ਹੁਣ ਜਾਊ, ਇੱਥੋਂ ਦੀ ਆਪਣੇ ਸਾਹਮਣੇ ਫੇਰ ਲੰਘੂਗੀ ਵਿਚਾਰੀ, ਵੀ ਚੱਲ ਖਵਾਏ ਆਉਣ ਤੇ ਖੋਲ੍ਹ ਦੇ ਜਿੰਦਾ। ਉਹਨਾਂ ਨੇ ਭਾਈ ਜਿੰਦਾ ਖੋਲ੍ਹਤਾ। ਉਹਨੂੰ ਕਹਿਣ ਲੱਗੀ, ਅੰਦਰ ਬਾਗੀ, ਉਹਨਾਂ ਨੇ ਜਿੰਦਾ ਲਾ ਲਿਆ। ਕਹਿੰਦੀ ਵੀਰੇ, ਮੈਂ ਹੁਣੀ ਆਉਣੀ ਆ ਮੁੜ ਕੇ। ਚਲੋ ਜੀ, ਗਈ, ਜਾ ਕੇ ਆਪਦੇ ਕੱਪੜੇ ਲਾਹੇ, ਰਾਜੇ ਦੀ ਧੀ ਦੇ ਪਵਾਤੇ। ਉਹਨੂੰ ਕਹਿੰਦੀ ਆਹ ਫੜ, ਐਈਂ ਥਾਲ ਧਰ ਕੇ ਲੈ ਜਾ ਹੱਥ ਤੇ। ਕਹਿੰਦੀ ਇਹਨਾਂ ਨੂੰ ਕਿਧਰੇ ਪਰਾਂ ਉਰਾਂ ਸਿੱਟਦੀ ਭਾਂਡਿਆਂ ਨੂੰ, ਕਹਿੰਦੀ ਆਪਦੇ ਘਰ ਨੂੰ ਵਗ ਜਾ ਤੂੰ। ਚਲੋ ਜੀ, ਥੋੜ੍ਹੇ ਜਿਹੇ ਚਿਰ ਪਿੱਛੋਂ ਉਹ ਆ ਗਈ ਅੰਦਰੋਂ ਰਾਜੇ ਦੀ ਧੀ। ਉਹਨਾਂ ਨੇ ਦੇਖਿਆ ਵੀ ਹਾਂ ਉਹੀ ਕੱਪੜਾ ਲੀੜਾ ਦੇਖ ਲਿਆ, ਘੁੰਡ ਕੱਢਿਆ, ਦੇਖ ਲਿਆ ਵੀ ਉਹੀ ਹੈਗੀ, ਥਾਲ ਹੈ ਕੋਲੇ ਢਕਿਆ ਹੋਇਆ। ਚਲੋ ਜੀ, ਜਿੰਦਾ ਫੇਰ ਲਾਤਾ, ਉਹਨੂੰ ਲੰਘਾ ਕੇ ਉਹ ਤਾਂ ਬਾਗੀ ਆਪਦੇ ਮਹਿਲਾਂ ਨੂੰ। ਹੁਣ ਰਹਿ ਗਏ ਉਹ ਅੰਦਰ ਪਤੀ ਪਤਨੀ। ਤਾਂ ਵਜ਼ੀਰ ਨੇ ਸੱਦਿਆ ਰਾਜਾ ਵੀ ਉਹਦੀ ਬੇਇੱਜ਼ਤੀ ਕਰੀਏ। ਬੁਲਾ ਕੇ ਰਾਜੇ ਨੂੰ ਕਹਿੰਦਾ ਵੀ ਤੁਹਾਡੀ ਧੀ ਕਹਿੰਦਾ ਅੰਦਰ ਕਿਸੇ ਗੈਰ ਮਰਦ ਨਾਲ ਹੈ। ਭਾਈ ਰਾਜੇ ਨੂੰ ਗੁੱਸਾ ਤਾਂ ਚੜ੍ਹਿਆ ਬਹੁਤ, ਹਰੇਕ ਨੂੰ ਹੀ ਚੜ੍ਹਦਾ। ਉਹਨੇ ਕੀ ਕਰਿਆ, ਜਦੋਂ ਖੋਲ੍ਹਿਆ ਜਿੰਦਾ, ਅੰਦਰ ਦੇਖਿਆ ਤਾਂ ਉਹ ਪਤੀ ਪਤਨੀ। ਉਹ ਕਹਿਣ ਲੱਗਿਆ, ਵਜ਼ੀਰ, ਕਿੱਥੇ ਹੈ ਮੇਰੀ ਕੁੜੀ? ਇਹ ਤਾਂ ਕੋਈ ਹੋਰ ਨੇ। ਕਹਿੰਦਾ ਨਾ ਮਹਾਰਾਜ, ਮੈਂ ਅੱਖੀਂ ਦੇਖੀ ਹੈ, ਮੈਂ ਖੁਦ ਬੰਦ ਕਰਿਆ। ਕਹਿੰਦਾ ਤੁਹਾਡੇ ਵਾਲੀ ਕੁੜੀ ਤੀ। ਕਹਿੰਦਾ ਉਹ ਕਹਿੰਦਾ ਫਿਰ ਮੇਰੀ ਕੁੜੀ ਤੋਂ ਆਹ ਬਣ ਗਈ। ਭਾਈ ਚਲੋ, ਬੋਲਦੇ ਕਰਦੇ ਉਹਨਾਂ ਨੂੰ ਪੁੱਛਣ ਲੱਗੇ ਵੀ ਤੁਸੀਂ ਇੱਥੇ ਕੀ ਕਰਦੇ ਹੋ, ਕੌਣ ਹੋ? ਕਹਿੰਦੇ ਜੀ ਅਸੀਂ ਪਤੀ ਪਤਨੀ ਹਾਂ, ਵੀ ਅਸੀਂ ਤਾਂ ਸਾਡਾ ਮਨ 'ਚ ਐਂ ਤੀ ਇੱਛਾ ਵੀ ਆਪਾਂ ਵੀ ਕਦੇ ਰਾਜੇ ਦੇ ਪਲੰਘ 'ਤੇ ਜਾ ਕੇ ਦੇਖੀਏ, ਬੈਠ ਕੇ ਪੈ ਕੇ ਉੱਥੇ, ਵੀ ਕਿਹਾ ਜਿਹਾ ਲੱਗਦਾ ਹੈਗਾ ਪਲੰਘ 'ਤੇ, ਕਿਉਂ ਉੱਥੇ ਮਹਿਲ ਬਾਗ 'ਚ ਧਰਿਆ ਹੋਇਆ ਸੀ। ਕਹਿੰਦੇ ਅਸੀਂ ਤਾਂ ਤਾਂ ਆ ਗਏ। ਚਲੋ ਜੀ, ਛੱਡਿਆ, ਗਈ ਆਈ ਹੋ ਗਈ ਗੱਲ।
ਹੁਣ ਵਜ਼ੀਰ ਨੇ ਸੋਚਿਆ ਵੀ ਇਹ ਤਾਂ ਕਹਾਣੀ ਖਰਾਬ ਹੋ ਗਈ, ਰਾਜੇ ਦੀ ਤਾਂ ਬੇਇੱਜ਼ਤੀ ਵੀ ਨਾ ਹੋਈ। ਉਹਨੂੰ ਕਹਿਣ ਲੱਗਿਆ ਮਹਾਰਾਜ, ਰਾਜੇ ਨੂੰ ਕਹਿੰਦਾ, ਮਹਾਰਾਜ ਵੀ ਨਾ, ਮੈਂ ਨਹੀਂ ਮੰਨਦਾ, ਕੁੜੀ ਤਾਂ ਤੁਹਾਡੀ ਤੀ ਉੱਥੇ, ਉਹ ਤੀਵੀਂ ਕਿਵੇਂ ਬਣ ਕੇ ਆ ਗਈ, ਕਿੱਧਰ ਦੀ ਆ ਗਈ, ਤੁਹਾਡੀ ਕੁੜੀ ਕਿੱਧਰ ਗਈ? ਉਹ ਕਹਿੰਦਾ ਫਿਰ ਹੋਰ ਕੀ ਕਰਨਾ ਹੁਣ ਤੈਂ? ਕਹਿੰਦਾ ਮਹਾਰਾਜ ਹੋਰ ਤਾਂ ਕੀ ਕਰਨਾ ਵੀ ਤੁਸੀਂ ਐਂ ਕਰੋ, ਆਪਾਂ ਕਹਿੰਦਾ ਤਵੀ ਗਰਮ ਕਰਦੇ ਹਾਂ, ਜੇ ਤੁਹਾਡੀ ਕੁੜੀ ਦਾ ਜੱਤ ਸੱਤ ਸਹੀ ਹੋਇਆ ਫੇਰ ਤਾਂ ਉਹਨੂੰ ਕਹਿੰਦਾ ਸੇਕ ਵੀ ਨਹੀਂ ਲੱਗਣਾ, ਨਹੀਂ ਫਿਰ ਉਹ ਪੈਰ ਮੱਚ ਜਾਣਗੇ, ਉਹਨੂੰ ਤਵੀ ਤੋਂ ਦੀ ਲੰਘਾਓ। ਉਹ ਭਾਈ ਅੱਗੇ ਰਾਜੇ ਐਂ ਹੁੰਦੇ ਕੰਨਾਂ ਦੇ ਕੱਚੇ। ਚਲੋ ਜੀ ਕਰ ਲਿਆ। ਕਰਕੇ ਹੁਣ ਸਾਰੇ ਢੰਡੋਰਾ ਫਿਰਿਆ ਤਾਂ ਵੀ ਰਾਜੇ ਦੀ ਕੁੜੀ ਤਵੀ ਤੋਂ ਲੰਘੂ, ਕਿਉਂ ਉਹਨਾਂ ਦੀ ਬੇਇੱਜ਼ਤੀ ਕਰਨੀ ਚਾਹੁੰਦਾ ਤੀ ਵਜ਼ੀਰ ਤਾਂ। ਤਾਂ ਹੁਣ ਉੱਧਰੋਂ ਉਹਨਾਂ ਨੂੰ ਪਤਾ ਲੱਗ ਗਿਆ, ਉਹ ਪਤੀ ਪਤਨੀ ਨੂੰ। ਉਹ ਆਪਦੇ ਘਰ ਵਾਲੇ ਨੂੰ ਕਹਿਣ ਲੱਗੀ, ਤੇਰੇ ਖਾਤਰ ਅੱਜ ਉਹ ਤਵੀ ਤੇ ਮੱਚ ਜੂਗੀ, ਕਹਿੰਦੀ ਵੀ ਇਹ ਪੰਗਾ ਤੈਤੋਂ ਹੀ ਪਿਆ ਸਾਰਾ। ਉਹ ਕਹਿੰਦਾ ਫਿਰ ਹੁਣ ਕੀ ਕਰਾਂ? ਕਹਿੰਦੀ ਤੂੰ ਵਗ ਜਾ, ਉੱਥੇ ਮੂਹਰੇ ਹੋ ਜੀ, ਜਦੋਂ ਉਹ ਤਵੀ ਤੇ ਪੈਰ ਧਰਨ ਲੱਗੂ ਨਾ, ਕਹਿੰਦੀ ਪਹਿਲਾਂ ਹੀ ਬਾਂਹ ਫੜ ਲਈ ਉਹਦੀ। ਉਹ ਕਹਿੰਦੀ ਬਸ ਉੱਥੇ ਰੌਲਾ ਪੈ ਜੂ ਫਿਰ। ਉਹ ਕਹਿੰਦਾ ਠੀਕ ਹੈ। ਤੋਰਤਾ ਭਾਈ ਜਿਵੇਂ ਸਮਝਾ ਕੇ। ਜਦੋਂ ਤਵੀ ਤਪ ਗਈ, ਕੁੜੀ ਨੂੰ ਕਹਿਣ ਲੱਗਿਆ ਵਜ਼ੀਰ ਵੀ ਚੜ੍ਹ ਕੁੜੀਏ, ਤਵੀ ਤੋਂ ਦੇ ਗੇੜਾ। ਜਦੋਂ ਭਾਈ ਉਹਨੇ ਪੈਰ ਚੱਕਣ ਲੱਗੀ, ਮੱਥਾ ਟੇਕਿਆ ਉਹਨੇ, ਆਪਦਾ ਗੁਰੂ ਧਿਆਇਆ ਅੱਖਾਂ ਮੀਚ ਕੇ, ਤਾਂ ਪੈਰ ਚੱਕਣ ਲੱਗੀ, ਹਲੇ ਧਰਿਆ ਨਹੀਂ ਤੀ ਉਹਨੇ, ਤਾਂ ਭਾਈ ਜਾ ਕੇ ਉਹਦੀ ਬਾਂਹ ਫੜ ਲਈ ਮੁੰਡੇ ਨੇ। ਉਹ ਕਹਿਣ ਲੱਗੀ ਵੀ ਹੁਣ ਸਾਰੇ ਦੇਖ ਰਹੇ ਹੋ, ਇਹਨੇ ਮੇਰੀ ਬਾਂਹ ਫੜ ਲਈ, ਹੁਣ ਮੇਰਾ ਜੱਤ ਸੱਤ ਰਿਹਾ ਜਾਂ ਨਾ ਰਿਹਾ ਇਹ ਮੈਨੂੰ ਨਹੀਂ ਪਤਾ, ਕਿਉਂਕਿ ਮੇਰੀ ਬਾਂਹ ਫੜੀ ਗਈ। ਹੁਣ ਹੁਣ ਤੱਕ ਮੇਰਾ ਜੱਤ ਸੱਤ ਸੀ, ਪਰ ਫੇਰ ਵੀ ਮੈਂ ਤਵੀ ਤੋਂ ਦੀ ਲੰਘ ਕੇ ਦਿਖਾਊਂ, ਕਹਿੰਦੀ। ਕਿਉਂ ਉਹਦੇ ਉਹ ਵੀ ਮੰਨਦੀ ਸੀ ਪੂਰਾ ਆਪਦੇ ਗੁਰੂ ਨੂੰ। ਫੇਰ ਭਾਈ ਉਹਨੇ ਫੜ ਕੇ ਉਹਦੀ ਬਾਂਹ, ਉਧਰੋਂ ਉਹਨੇ ਮੁੰਡੇ ਨੇ ਪਾਠ ਕਰਿਆ, ਉਧਰੋਂ ਕੁੜੀ ਨੇ ਕਰਿਆ, ਕੁੜੀ ਤਵੀ ਦੇ ਉੱਤੋਂ ਦੀ ਗੇੜਾ ਦੇ ਗਈ, ਫੁੱਲ ਦੀ ਨਹੀਂ ਲੱਗੀ ਉਹਨੂੰ। ਇੰਨੀ ਸ਼ਰਧਾ ਦੇ ਨਾਲ ਅੱਗ ਵਾਂਗੂ ਤਵੀ ਤਪੇ ਲਾਲ ਹੋਈ, ਆਰਾਮ ਨਾਲ ਲੰਘੀ ਕੁੜੀ, ਜਿਵੇਂ ਠੰਡੀ ਤਵੀ ਤੋਂ ਦੀ ਜਾਈਂਦਾ। ਫੇਰ ਭਾਈ ਚਲੋ ਦੁਨੀਆ ਨੂੰ ਕਹਿਣ ਲੱਗੇ ਵੀ ਹੁਣ ਜਾਓ, ਲੋਕ ਤਾਂ ਵਗ ਗਏ। ਰਾਜਾ ਉਹਨੂੰ ਕਹਿਣ ਲੱਗਿਆ ਮੁੰਡੇ ਨੂੰ, ਕਹਿੰਦਾ ਵੀ ਤੂੰ ਕੀ ਕੁਛ ਹੈ ਤੇਰੇ ਕੋਲੇ? ਉਹ ਕਹਿੰਦਾ ਜੀ ਮੇਰੇ ਕੋਲੇ ਵੀਹ ਬਾਈ ਕਿੱਲੇ ਜ਼ਮੀਨ ਦੇ ਨੇ, ਵੀ ਮੇਰਾ ਗੁਜ਼ਾਰਾ ਬਹੁਤ ਵਧੀਆ ਹੁੰਦਾ, ਵੀ ਮੇਰੀ ਘਰ ਵਾਲੀ ਤੇ ਮੈਂ ਦੋਏ ਜੀ ਹਾਂ। ਉਹ ਕਹਿੰਦਾ ਫੇਰ ਮੇਰੀ ਕੁੜੀ ਦਾ ਸਾਕ ਤੈਨੂੰ ਕਰਨਾ ਚਾਹੁੰਦਾ?
ਉਹ ਕਹਿੰਦਾ ਜੀ ਕਰ ਦਿਓ, ਉਹ ਤਾਂ ਭਾਲਦਾ ਹੀ ਤੀ ਇਹੀ ਕੁਛ। ਚਲੋ ਰਾਜੇ ਨੇ ਫਿਰ ਆਪਦੀ ਕੁੜੀ ਉਸੇ ਮੁੰਡੇ ਨੂੰ ਵਿਆਹੀ ਵੀ ਮੇਰੀ ਹੋਰ ਪਾਸੇ ਬੇਇੱਜ਼ਤੀ ਨਾ ਕਰੇ ਇਹ ਵਜ਼ੀਰ, ਕਿਉਂਕਿ ਰਾਜਾ ਵੀ ਫਿਰ ਸਮਝ ਗਿਆ ਵੀ ਇਹ ਮੇਰੀ ਬਦਨਾਮੀ ਚਾਹੁੰਦਾ। ਨਾਲੇ ਉਸ ਵਜ਼ੀਰ ਨੂੰ ਉਹਨੇ ਫਾਹੇ ਲਵਾਇਆ। ਫਿਰ ਰਾਜੇ ਨੇ ਵਜ਼ੀਰ ਨੂੰ ਫਾਹੇ ਲਵਾਤਾ, ਕੁੜੀ ਦਾ ਉਹ ਮੁੰਡੇ ਨਾਲ ਵਿਆਹ ਕਰਤਾ। ਚਲੋ ਜੀ, ਆਪਦੀ ਇੱਜ਼ਤ ਰੱਖ ਲਈ। ਧੰਨਵਾਦ ਜੀ।